ਕਿਉਂ ਯਾਰ ਧੱਕਾ ਕਰੀ ਜਾਂਦੇ ਆ ਯਾਰ? ਆਹ ਦੱਸ ਲੈ, ਕਾਹ ਤੋਂ ਧੱਕਾ ਕਰਦੇ ਆ ਗਰੀਬ ਦਾ? ਲਿਆ ਚੱਕ ਕੇ, ਲਿਆ ਚੱਕ ਕੇ ਹੈਂ। ਹਾਏ ਹਾਏ ਓਏ, ਆ ਦੇਖੋ।
ਗਰੀਬ ਦਾ ਐਕਸੀਡੈਂਟ ਹੋਇਆ ਤਾਂ ਲੋਕਾਂ ਨੇ ਉਸ ਦੀ ਮਦਦ ਕਰਨ ਦੀ ਬਜਾਏ ਉਸ ਦਾ ਸਾਰਾ ਸਮਾਨ ਲੁੱਟ ਲਿਆ। ਜੀ ਹਾਂ, ਇਹ ਤਸਵੀਰਾਂ ਪੰਜਾਬ ਦੀਆਂ ਨੇ। ਪੰਜਾਬ ਜਿਸ ਨੂੰ ਲੋਕਾਂ ਦੀ ਮਦਦ ਕਰਨ ਲਈ ਜਾਣਿਆ ਜਾਂਦਾ ਹੈ, ਪਰ ਸ਼ਾਇਦ ਹੁਣ ਅਜਿਹਾ ਨਹੀਂ ਹੈ ਕਿਉਂਕਿ ਲੋਕਾਂ ਦੀ ਨੀਅਤ ਅਤੇ ਨੀਤੀ ਦੋਵੇਂ ਬਦਲ ਗਏ ਨੇ।
ਕਿਉਂ ਯਾਰ ਧੱਕਾ ਕਰੀ ਜਾਂਦੇ ਆ ਯਾਰ? ਆਹ ਦੱਸ ਲੈ, ਕਾਹ ਤੋਂ ਧੱਕਾ ਕਰਦੇ ਆ ਗਰੀਬ ਦਾ? ਲਿਆ ਚੱਕ ਕੇ, ਲਿਆ ਚੱਕ ਕੇ ਹੈਂ। ਹਾਏ ਹਾਏ ਓਏ, ਆ ਦੇਖੋ ਓਏ, ਤੁਹਾਡੀ ਆ ਦੇਖ, ਆ ਲੈ। ਚੰਗੀ ਗੱਲ ਆ, ਚੰਗੀ ਗੱਲ ਆ ਇਹ, ਗਰੀਬ ਦੇ ਚੱਕੋ ਤੁਸੀਂ। ਗੱਡੀ।
ਇਹ ਤਸਵੀਰਾਂ ਬਹੁਤ ਕੁਝ ਬਿਆਨ ਕਰਦੀਆਂ ਨੇ। ਦਰਅਸਲ ਇੱਕ ਗਰੀਬ ਜੁੱਤੀਆਂ ਵਾਲੇ ਦਾ ਐਕਸੀਡੈਂਟ ਹੋ ਗਿਆ, ਪਰ ਲੋਕਾਂ ਨੇ ਉਸ ਦੀ ਮਦਦ ਕਰਨ ਦੀ ਬਜਾਏ ਉਸ ਦੀਆਂ ਜੁੱਤੀਆਂ ਲੁੱਟ ਲਈਆਂ। ਵੱਡੀਆਂ ਵੱਡੀਆਂ ਗੱਡੀਆਂ 'ਚ ਉਤਰ ਕੇ ਲੋਕ ਉਸ ਦੀਆਂ ਜੁੱਤੀਆਂ ਚੁੱਕਣ ਲੱਗੇ। ਕਈ ਪੱਗਾਂ ਵਾਲੇ ਸੀ ਜੋ ਸ਼ਾਇਦ ਆਪਣੇ ਪਿੰਡ 'ਚ ਕਹਿੰਦੇ ਕਹਾਉਂਦੇ ਸਰਦਾਰ ਵੱਜਦੇ ਹੋਣਗੇ, ਪਰ ਨੀਅਤ ਦੇਖੋ ਕਿਸ ਤਰੀਕੇ ਨਾਲ ਇਸ ਗਰੀਬ ਦੀਆਂ ਜੁੱਤੀਆਂ ਲੁੱਟਣ ਵਿੱਚ ਲੱਗੇ ਹੋਏ ਨੇ। ਤਾਂ ਇਹ ਵੀਡੀਓ ਪਟਿਆਲਾ ਦੇ ਸਨੌਰ ਦੀ ਹੈ, ਜਿੱਥੇ ਕਿ ਇੱਕ ਗਰੀਬ ਦੁਕਾਨਦਾਰ ਆਪਣੀ ਬਾਈਕ ਦੇ ਜੁੱਤੀਆਂ ਲੈ ਕੇ ਜਾ ਰਿਹਾ ਸੀ, ਪਰ ਅਚਾਨਕ ਉਸ ਦਾ ਐਕਸੀਡੈਂਟ ਹੋ ਗਿਆ ਅਤੇ ਲੋਕਾਂ ਨੇ ਉਸ ਦੀ ਮਦਦ ਕਰਨ ਦੀ ਬਜਾਏ ਜਾਂ ਫਿਰ ਉਸ ਦੀਆਂ ਜੁੱਤੀਆਂ ਸਮੇਟ ਕੇ ਉਸ ਨੂੰ ਘਰ ਭੇਜਣ ਦੀ ਬਜਾਏ ਉਸ ਦੀਆਂ ਸਾਰੀਆਂ ਜੁੱਤੀਆਂ ਲੈ ਕੇ ਫਰਾਰ ਹੋ ਗਏ।
ਕਿਉਂ ਯਾਰ ਧੱਕਾ ਕਰੀ ਜਾਂਦੇ ਆ ਯਾਰ? ਆਹ ਦੱਸ ਲੈ, ਕਾਹ ਤੋਂ ਧੱਕਾ ਕਰਦੇ ਆ ਗਰੀਬ ਦਾ? ਲਿਆ ਚੱਕ ਕੇ, ਲਿਆ ਚੱਕ ਕੇ ਹੈਂ। ਹਾਏ ਹਾਏ ਓਏ, ਆ ਦੇਖੋ ਓਏ, ਤੁਹਾਡੀ ਆ ਦੇਖ, ਆ ਲੈ। ਚੰਗੀ ਗੱਲ ਆ, ਚੰਗੀ ਗੱਲ ਆ ਇਹ, ਗਰੀਬ ਦੇ ਚੱਕੋ ਤੁਸੀਂ। ਗੱਡੀ।
ਤਾਂ ਕੁਝ ਸਾਲ ਪਹਿਲਾਂ ਅਜਿਹਾ ਹੀ ਇੱਕ ਘਟਨਾਕ੍ਰਮ ਫਤਿਹਗੜ੍ਹ ਸਾਹਿਬ ਦੇ ਬੱਸੀ ਪਠਾਣਾ 'ਚ ਵਾਪਰਿਆ ਸੀ, ਜਿੱਥੇ ਕਿ ਸ਼ਹੀਦੀ ਦਿਹਾੜਿਆਂ ਦੇ ਦਿਨਾਂ 'ਚ ਹੀ ਇੱਕ ਸੇਬਾਂ ਦਾ ਟਰੱਕ ਪਲਟ ਗਿਆ ਸੀ ਅਤੇ ਲੋਕਾਂ ਨੇ ਉਸ ਦੀ ਮਦਦ ਕਰਨ ਦੀ ਬਜਾਏ ਉਸ ਦੇ ਸਾਰੇ ਸੇਬ ਲੁੱਟ ਲਏ ਸੀ। ਹੁਣ ਮੁੜ ਤੋਂ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਅਤੇ ਖੁਦ ਨੂੰ ਪੰਜਾਬੀ ਕਹਾਉਣ ਵਾਲੇ ਇਹਨਾਂ ਲੋਕਾਂ ਨੇ ਦੱਸ ਦਿੱਤਾ ਹੈ ਕਿ ਉਹ ਕੀ ਬਣ ਚੁੱਕੇ ਨੇ। ਹਾਂ, ਹੋ ਸਕਦਾ ਹੈ ਕਿ ਇਹ ਲੋਕ ਹੁਣ ਘਰ ਜਾ ਕੇ ਸ਼ਹੀਦੀ ਦਿਹਾੜਿਆਂ ਵਿੱਚ ਲੰਗਰ ਲਾਉਣ ਦੀ ਤਿਆਰੀ ਜ਼ਰੂਰ ਕਰਨਗੇ। Bureau report, Central Punjab T V.